ਲਓ ਵੀ ਦੋਸਤੋ, ਤੁਹਾਡਾ ਝੋਨਾ ਨਾ ਹੁਣ ਖੜੇਗਾ, ਨਾ ਤੁਹਾਨੂੰ ਦਿੱਕਤ ਆਵੇਗੀ। ਤੁਸੀਂ ਨੇ ਕਰਨਾ ਕੁਝ ਨਹੀਂ, ਬ੍ਰਾਂਡ ਜੀ ਆਰ ਲੈਣਾ ਬਿੱਲੋਵੁੱਡ ਕੰਪਨੀ ਦਾ ਦੋਸਤੋ। ਇੰਡੋ ਐਕਟੋ ਦੋ ਤਰ੍ਹਾਂ ਦੇ ਪ੍ਰਣਾਲੀ ਦੇ ਨਾਲ ਇਹਨੂੰ ਤਿਆਰ ਕੀਤਾ ਗਿਆ। ਜੜ੍ਹਾਂ ਦੇ ਰਾਹੀਂ ਵੀ ਕੰਮ ਕਰਦਾ ਅਤੇ ਤਣਿਆਂ ਦੇ ਰਾਹੀਂ ਵੀ ਕੰਮ ਕਰਦਾ ਅਤੇ ਪੱਤਿਆਂ ਦੇ ਰਾਹੀਂ ਖੁਰਾਕ ਖਿੱਚ ਕੇ ਬੂਟੇ ਨੂੰ ਦਿੰਦਾ ਅਤੇ ਦੋਸਤੋ ਪੀਐਚ ਲੈਵਲ ਨੂੰ ਤੁਹਾਡੇ ਨੂੰ ਮੇਨਟੇਨ ਕਰਦਾ, ਸੱਤ ਸਾਢੇ ਸੱਤ ਪੀਐਚ ਕਰ ਦੇਵੇਗਾ। ਤੁਹਾਡੀ ਜ਼ਮੀਨ ਦੇ ਵਿੱਚ ਜਿਹੜੀ ਕਲੋਰਾਈਡ ਦੀ ਮਾਤਰਾ ਵਧੀ ਹੋਈ ਹੈ, ਕਾਲਾ ਸ਼ੋਰਾ, ਚਿੱਟਾ ਸ਼ੋਰਾ, ਉਹਨੂੰ ਖਤਮ ਕਰ ਦੇਵੇਗਾ ਦੋਸਤੋ। ਅਤੇ ਨਾਲ ਹੀ ਤੁਹਾਡੇ ਜਿਹੜਾ ਇਸ ਦੇ ਵਿੱਚ ਜਿਪਸਮ ਬੇਸ ਹੈ, ਇਹ ਤੁਹਾਡੇ ਜ਼ਮੀਨ ਦੇ ਵਿੱਚ ਜਿਹੜੇ ਲੂਣ ਪਏ ਨੇ, ਲੂਣਾਂ ਨੂੰ ਘੋਲ ਕੇ ਪਰਾਂ ਕਰ ਦੇਵੇਗਾ ਅਤੇ ਬੂਟੇ ਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਚਿੱਟੀਆਂ ਹੋ ਕੇ ਜਿੰਨੀ ਤੁਹਾਡੇ ਖੇਤ ਵਿੱਚ ਡੀਏਪੀ, ਪੋਟਾਸ਼, ਜ਼ਿੰਕ ਪਈ ਹੈ, ਉਹ ਸਾਰੀ ਚੱਕ ਕੇ ਬੂਟੇ ਨੂੰ ਦੇ ਦੇਵੇਗਾ। ਅਤੇ ਜਿਹੜਾ ਤੁਹਾਡਾ ਝੋਨਾ ਦੋਸਤੋ, ਉਹਦਾ ਫੁਟਾਰਾ ਜਿਹੜਾ ਪਹਿਲੇ ਹੀ ਪੈਂਤੀ ਚਾਲੀ ਦਿਨ ਦੇ ਵਿੱਚ ਇੰਨਾ ਵਧੀਆ ਹੋ ਜਾਵੇਗਾ ਕਿ ਤੁਸੀਂ ਦੇਖਦੇ ਹੀ ਰਹਿ ਜਾਓਗੇ। ਇਸ ਦਾ ਰਿਜ਼ਲਟ ਇੰਨਾ ਕੁ ਸੋਹਣਾ ਆਉਂਦਾ ਦੋਸਤੋ ਕਿ ਪੰਜ ਕਿੱਲੋ ਪ੍ਰਤੀ ਏਕੜ ਪਾਓ। ਪਾਉਣ ਦਾ ਤਰੀਕਾ ਕੀ ਹੈ ਦੋਸਤੋ? ਲੇਟ ਨਾ ਕਰੋ, ਇਹਨੂੰ ਪਾਉਣਾ ਜਿਹੜਾ ਉਹ ਪਹਿਲੇ ਹੀ ਯੂਰੀਏ ਦੇ ਨਾਲ ਪਾਓ। ਜਦੋਂ ਆਪਾਂ ਲੇਟ ਕਰ ਦਿੰਦੇ ਹਾਂ, ਫਿਰ ਦੋਸਤੋ ਅੱਗੇ ਜਾ ਕੇ ਉਹ ਫੁਟਾਰਾ ਆਪਣੇ ਕਿਸੇ ਕੰਮ ਦਾ ਨਹੀਂ ਹੁੰਦਾ, ਬੇਫਜ਼ੂਲ ਉਹ ਫੁਟਾਰਾ ਹੁੰਦਾ। ਇਸ ਕਰਕੇ ਜਿਹੜੇ ਮੇਰੇ ਵੀਰਾਂ ਦੇ ਸਮੱਸਿਆ ਆਉਂਦੀ ਹੈ, ਉਹ ਇਸ ਨੂੰ ਜ਼ਰੂਰ ਵਰਤਣ, ਬ੍ਰਾਂਡ ਜੀ ਆਰ ਬਿੱਲੋਵੁੱਡ ਕੰਪਨੀ ਦਾ।